ਨਮਸਕਾਰ, ਮੈਂ ਹਾਂ ਤੇ SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ TOP 20 ਹੈਡਲਾਈਨ ਦੇ ਨਾਲ।
ਸੀਐਮ ਮਾਨ ਨੇ Punjab ਪੁਲਿਸ 'ਚ ਭਰਤੀਆਂ ਦਾ ਪੋਸਟਰ ਕੀਤਾ ਜਾਰੀ, ਕਿਹਾ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਸਾਡਾ ਪਹਿਲਾ ਟੀਚਾ। ਵਿਆਹ ਦੇ ਬੰਧਨ ਵਿੱਚ ਬੱਝੇ ਐਮਐਲਏ ਨਰਿੰਦਰ ਕੌਰ ਭਰਾਜ ਅਤੇ ਮਨਦੀਪ ਸਿੰਘ। ਪਟਿਆਲਾ ਦੇ ਗੁਰਦੁਆਰਾ ਸਾਹਿਬ 'ਚ ਹੋਈਆਂ ਰਸਮਾਂ। ਮਨਦੀਪ ਸਿੰਘ ਆਪ ਦੇ ਜ਼ਿਲ੍ਹਾ ਪ੍ਰੈਸ ਸਕੱਤਰ ਰਹਿ ਚੁੱਕੇ ਸਨ। ਮੰਤਰੀ ਬੈਂਸ ਦੀ ਕਾਰਵਾਈ, 20,000 ਦੀ ਰਿਸ਼ਵਤ ਲੈਣ ਦੇ ਦੋਸ਼ ਵਿੱਚ ਸਿੱਖਿਆ ਵਿਭਾਗ ਦੇ ਕਲਰਕ ਅਰੁਣ ਕੁਮਾਰ ਨੂੰ ਕੀਤਾ ਮੁਅੱਤਲ। ਸਾਬਕਾ ਖੇਡ ਮੰਤਰੀ ਖਿਲਾਫ ਜ਼ਮਾਨਤੀ ਵਾਰੰਟ ਜਾਰੀ, Congress ਦੀ ਟਿਕਟ ਦਿਵਾਉਣ ਦੇ ਨਾਮ ਤੇ ਠੱਗੀ ਕਰਨ ਦਾ ਲੱਗਿਆ ਦੋਸ਼। ਜਲੰਧਰ 'ਚ ਤਿੰਨ ਆਪ ਆਗੂਆਂ ਖਿਲਾਫ ਐਫਆਈਆਰ, ਕਪੂਰਥਲਾ ਦੀ ਮਹਿਲਾ ਆਗੂ ਤੇ ਕੀਤੀ ਸੀ ਅਸ਼ਲੀਲ ਟਿੱਪਣੀ। ਭਾਰਤ 'ਚ ਬੰਦ ਹੋਇਆ ਵਾਰਿਸ Punjab ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦਾ ਟਵਿੱਟਰ ਅਕਾਊਂਟ, Punjab ਦਾ ਮਾਹੌਲ ਖਰਾਬ ਕਰਨ ਦਾ ਲੱਗਿਆ ਦੋਸ਼। ਸ਼ਰਾਬ ਘੁਟਾਲੇ ਨੂੰ ਲੈ ਕੇ ਈਡੀ ਦੀ ਵੱਡੀ ਕਾਰਵਾਈ, 35 ਥਾਵਾਂ ਤੇ ਕੀਤੀ ਛਾਪੇਮਾਰੀ, ਸ਼ਰਾਬ ਦੇ ਕਾਰੋਬਾਰੀ ਸਮੀਰ ਮਹਿੰਦਰ ਨੂੰ ਕੀਤਾ ਗਿਆ ਗ੍ਰਿਫਤਾਰ। ਗੈਂਗਸਟਰ ਦੀਪਕ ਟੀਨੂ ਦੇ ਮਾਮਲੇ 'ਚ ਮੁਲਜ਼ਮ ਪ੍ਰਿਤਪਾਲ ਦਾ ਰਿਮਾਂਡ ਖਤਮ, ਅੱਜ ਅਦਾਲਤ 'ਚ ਕੀਤਾ ਜਾਵੇਗਾ ਪੇਸ਼। ਸਾਬਕਾ ਅਕਾਲੀ ਵਿਧਾਇਕ ਤੇ ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੀ ਫਰੀਦਕੋਟ ਰਿਹਾਇਸ਼ ਤੇ ਈਡੀ ਦੀ ਰੇਡ, ਮੱਚਿਆ ਹੜਕੰਪ। ਲੁਧਿਆਣਾ 'ਚ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮ 27,000 ਨਸ਼ੀਲੀਆਂ ਗੋਲੀਆਂ ਅਤੇ 90,000 ਦੇ ਨਸ਼ੀਲੇ ਪਦਾਰਥ ਸਮੇਤ ਹੋਏ ਗ੍ਰਿਫਤਾਰ। ਚੰਡੀਗੜ੍ਹ ਯੂਨੀਵਰਸਿਟੀ ਵੀਡੀਓ ਲੀਕ ਕਾਂਡ ਦੇ ਵਿੱਚ ਰੰਕਜ ਵਰਮਾ ਨੂੰ 18 ਦਿਨਾਂ ਮਗਰੋਂ ਮਿਲੀ ਜ਼ਮਾਨਤ, ਦੋਸ਼ੀ ਫੌਜ ਪਹੁੰਚਿਆ ਜੇਲ੍ਹ। ਕੈਦੀ ਭੱਜਣ ਦੇ ਮਾਮਲੇ 'ਚ ਮੰਤਰੀ ਬੈਂਸ ਦਾ ਵੱਡਾ ਐਕਸ਼ਨ, ਡੀਐਸਪੀ ਸਣੇ ਪਟਿਆਲਾ ਜੇਲ੍ਹ ਦੇ 4 ਮੁਲਾਜ਼ਮ ਸਸਪੈਂਡ। ਭਾਰਤੀ ਜਲ ਸੈਨਾ ਦੇ ਐਨਸੀਬੀ ਦੀ ਸਮੁੰਦਰ 'ਚ ਵੱਡੀ ਕਾਰਵਾਈ, ਪਾਕਿਸਤਾਨੀ ਕਿਸ਼ਤੀ 'ਚੋਂ 200 ਕਿਲੋ ਹੈਰੋਇਨ ਕੀਤੀ ਗਈ ਬਰਾਮਦ। ਮੁੰਬਈ ਗੁਜਰਾਤ ਤੱਕ 120 ਕਰੋੜ ਤੋਂ ਵੱਧ ਦੀ ਡਰੱਗਜ਼ ਜ਼ਬਤ, ਏਅਰ ਇੰਡੀਆ ਦੇ ਸਾਬਕਾ ਪਾਇਲਟ ਸਣੇ 6 ਗ੍ਰਿਫਤਾਰ। ਭਾਰਤ ਪਾਕਿਸਤਾਨ ਸਰਹੱਦ ਤੇ ਨਜ਼ਰ ਆਇਆ ਡਰੋਨ, ਬੀਐਸਐਫ ਨੇ ਕੀਤੇ 51 ਰਾਉਂਡ ਫਾਇਰ, ਤਲਾਸ਼ੀ ਦੌਰਾਨ ਮਿਲੀ ਹੈਰੋਇਨ। ਮੁਕੇਸ਼ ਅੰਬਾਨੀ ਦੇ ਪਰਿਵਾਰ ਨੂੰ ਧਮਕੀ ਦੇਣ ਵਾਲਾ ਵਿਅਕਤੀ ਬਿਹਾਰ ਤੋਂ ਗ੍ਰਿਫਤਾਰ, ਮੁੰਬਈ 'ਚ ਕੀਤੀ ਜਾਵੇਗੀ ਪੁੱਛਗਿੱਛ। ਉੱਤਰਕਾਸ਼ੀ ਹਾਦਸੇ 'ਚ ਹੁਣ ਤੱਕ 19 ਲੋਕਾਂ ਦੀ ਹੋਈ ਮੌਤ, 30 ਬਚਾਅ ਟੀਮਾਂ ਤੁਰੰਤ 70 ਘੰਟਿਆਂ ਤੋਂ ਚੱਲ ਰਹੀਆਂ ਹਨ ਬਚਾਅ ਮੁਹਿੰਮ। ਸੋਨਾਲੀ ਫੋਗਾਟ ਦੇ ਕਤਲ ਕੇਸ ਦੇ ਵਿੱਚ ਵੱਡਾ ਖੁਲਾਸਾ, ਪਰਿਵਾਰ ਨੂੰ ਮਿਲੀਆਂ ਦੋ ਬੇਨਾਮ ਚਿੱਠੀਆਂ 'ਚ ਦਾਅਵਾ, 10 ਕਰੋੜ ਦੇ ਕੇ ਕਰਵਾਇਆ ਗਿਆ ਸੀ ਕਤਲ, ਕਈ ਨੇਤਾਵਾਂ ਦੇ ਵੀ ਨਾਮ ਆਏ ਸਾਹਮਣੇ। ਅਮਰੀਕਾ ਦੇ ਕੈਲੀਫੋਰਨੀਆ ਕਤਲकांਡ ਵਿੱਚ ਗਹਿਰਾਇਆ ਸਸਪੈਂਸ, ਪਹਿਲਾਂ ਵੀ ਡਕੈਤੀ ਦੇ ਦੋਸ਼ 'ਚ 8 ਸਾਲ ਦੀ ਸਜ਼ਾ ਕੱਟ ਚੁੱਕਾ ਹੈ ਦੋਸ਼ੀ। ਤਾਬੜਤੋੜ ਗੋਲੀਆਂ ਨਾਲ ਦਹਿਲਿਆ ਥਾਈਲੈਂਡ, ਸਾਮੂਹਿਕ ਗੋਲੀਬਾਰੀ 'ਚ 34 ਤੋਂ ਵੱਧ ਲੋਕਾਂ ਦੀ ਹੋਈ ਮੌਤ।
ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.